ਔਰ ਦੁਨੀ ਸਭ ਪਰਮ ਭਲਾਨੀ ਮਨ ਰਾਮ ਰਸਾਇਨ ਮਾਤਾ ਆ ਦੇਖ ਇੱਕ ਮੇਰੇ ਮਨ ਨੂੰ ਛੱਡ ਕੇ ਔਰ ਦੁਨੀ ਸਭ ਪਰਮ ਭਲਾਨੀ ਇੱਕ ਮੇਰੇ ਮੈਨੂੰ ਛੱਡ ਕੇ ਸਾਰੀ ਦੁਨੀਆ ਪਰਮ ਚ ਭਲੀ ਹੋਈ ਹੈ ਸਿਰਫ ਇੱਕ ਗੱਲ ਨਹੀਂ ਹੈ ਸਭ ਤੋਂ ਪਹਿਲਾਂ ਚਾਹਤੋ ਸ਼ਬਦ ਲਿਖਿਆ ਹੋਇਆ ਹੈ ਨਹੀਂ ਉਦੋਂ ਸਿਰਫ ਇੱਕ ਕਬੀਰ ਨੂੰ ਗਿਆਨ ਹੈ ਬਾਕੀ ਕਿਸੇ ਨੂੰ ਗਿਆਨ ਨਹੀਂ ਹੋਇਆ ਨਹੀਂ ਤਾਂ ਇਹ ਸ਼ਬਦ ਇਸ ਲਾਈਨ ਨੂੰ ਗੁਰੂ ਸਾਹਿਬ ਕੱਢ ਦਿੰਦੇ ਕਦੇ ਵੀ ਨਾ ਲਿਖਦੇ ਗੁਰਬਾਣੀ ਔਰ ਦੁਨੀਆ ਪਰਪਲ ਨੀ ਇਹ ਲਾਈਨ ਨਹੀਂ ਸੀ ਇਹ ਤੇ ਸ਼ੰਕਾ ਕਰ ਰਵੀਂ ਲਿਖਣੀ ਸੀ ਜੁੜਿਆ ਤਾਂ ਜੇ ਸੱਚ ਹੈ ਗੁਰਬਾਣੀ ਤਾਂ ਇਸ ਭਗਤੀ ਦਾ ਅਲਾਗ ਅਰਥ ਹੈ ਬਿਆ ਆਪਣੀ ਗੁਰ ਆਰ ਦੁਨੀ ਸਭ ਪਰਪਲ ਨਹੀਂ ਕੋਈ ਮਤ ਦੁਨੀਆ ਦੀ ਨਹੀਂ ਉਸ ਵੇਲੇ ਦੀ ਕੋਈ ਬੰਤ ਨਹੀਂ ਛੱਡੀ ਕੋਈ ਬੰਦਾ ਨਹੀਂ ਛੱਡਿਆ ਹੋਇਆ ਕੋਈ ਗੁਰੂ ਨਹੀਂ ਛੱਡਿਆ ਹੋਇਆ ਮਨ ਵੇਰਾਮਨਰ ਉਹਦਾਰ ਸੈਨ ਜਿਹੜੀ ਹੈ ਲੋ ਸੈਨ ਦਾਰਾ ਮਨਰਾਮਰ ਸਾਇਨ ਮਾਤਾ ਮੈਨੂੰ ਨਾਮ ਦੀ ਬਸਤੀ ਜੜੀ ਹੋਈ ਜ਼ਰੂਰ ਹੈ ਬਾਕੀ ਤੁਨੇ ਸਾਰੀ ਬਾਰੇ ਪੁੱਛਿਆ ਸੀ ਜੇ ਇਹ ਗੱਲ ਸੱਚ ਹੈ ਬਾਕੀ ਦੇ ਧਰਮ ਦਾ ਕੀ ਹਾਲ ਹੋਣਾ ਚਾਹੀਦਾ ਜਿਹੜੇ ਬਾਕੀ ਦੇ ਧਰਮ ਤੇ ਜਿਨ੍ਹਾਂ ਬਾਰੇ ਹੁਣ ਵੀ ਅਨਸਿਸਟ ਕਰੀ ਜਾਂਦੇ ਨੇ ਲੋਕ ਉਹ ਫਿਰ ਕੀ ਸੀ ਉਹਨਾਂ ਦਾ ਪ੍ਰਚਾਰ ਹੁਣ ਹੋਈ ਜਾਂਦਾ ਅੱਜ ਗੁਰਬਾਣੀ ਸਾਡੇ ਕੋਲ ਭਾਵੇਂ ਹੈ ਹਾਲਤ ਉਸ ਵੇਲੇ ਵਰਗੀ ਹੈ ਅੱਜ ਜਿਹੜੀ ਆ ਟਾਈਮ ਲਿਖਿਆ ਹੈ ਇਹ ਵੇਲੇ ਵਰਗੀ ਹਾਲਤ ਰਹੀ ਹੈ ਪਿੱਛੇ ਜਿਹੜੇ ਵਾਂਗ ਪੁਰਸ਼ ਆਪਣੇ ਆਪ ਨੂੰ ਕਹੀ ਗਏ ਨੇ ਉਹ ਵੀ ਉਹੋ ਜਿਹੀ ਸੀ ਜਿਵੇਂ ਉਹ ਉਸ ਵੇਲੇ ਉਹ ਗਏ ਰਹੇ ਨੇ ਇਹ ਕਹਉਂਦੇ ਹੁੰਦੇ ਨੇ ਭਰਮੋਂ ਭੁਲਾਨੀ ਭਰਮ ਵਿੱਚ ਭੁੱਲੇ ਹੋਏ ਔਰ ਦੁਨੀਆ ਸਭ ਭਰਮ ਭੁਲਾਨੇ ਉਹ ਭਰਮ ਭੁਲਾਨੇ ਤੇ ਸਾਰੇ ਹੀ ਜੇ ਭਰਮ ਭੁਲਾਨੇ ਤੇ ਤਾਂ ਮਾਇਆ ਕੇ ਤੇ ਬਣੇ ਤੇ ਮਾਇਆ ਧਾਰੀ ਵੀ ਤੇ ਡੇਰੇ ਵੀ ਬਣਾਏ ਨੇ ਸਾਰਿਆਂ ਨੇ ਇੱਲੇ ਵੀ ਡਰੇਆਂ ਨੂੰ ਬਣਿਆ ਹੋਏ ਨੇ ਸਾਰਿਆਂ ਦੇ ਬਣੇ ਹੋਏ ਨੇ ਔਰ ਉਹਨਾਂ ਨੇ ਸ਼ਰਤਾਂ ਵੀ ਪੂਰੀਆਂ ਨਹੀਂ ਕੀਤੀਆਂ ਜਿਹੜੀਆਂ ਗੁਰਬਾਣੀ 'ਚ ਲਿਖੀ ਹੋਈਆਂ ਨੇ ਕਾਲ ਖਾਏ ਤੇ ਛੱਤੋਂ ਦੇ ਵਾਲੀ ਸ਼ਰਤ ਨਹੀਂ ਪੂਰੀ ਕੀਤੀ ਉਹਨਾਂ ਨੇ ਕਿਸੇ ਨੇ ਵੀ ਕਾਲ ਖਾਏ ਤੇ ਛੱਤੋਂ ਦੇ ਨਾਂਗਰਾ ਪਛਾਣੇ ਸੀ ਇਹ ਸ਼ਰਤ ਵੀ ਨਹੀਂ ਕਿਸੇ ਨੇ ਪੂਰੀ ਕੀਤੀ ਜਿਹੜੇ ਸੰਤ ਜਿੰਨੇ ਨੇ ਦੱਸੋ ਕਿਨੇ ਪੂਰੀ ਕੀਤੀ ਦੱਸ ਜੇ ਕਾਲ ਖਾਦਾ ਕੀ ਖਾਦਾ ਕਿਉਂ ਨਾ ਗੁਰਬਾਣੀ ਜੋ ਕਾਲ ਖਵਾਈ ਕੀਤੀ ਆ ਕੀ ਤੁਹਾਨੂੰ ਯਾਦ ਦਿੱਤਾ ਕਾਂ ਖੈਰ ਹਾਲੇ ਨਾ ਬਾ ਸਾਰੀ ਗੱਲ ਛੱਡੋ ਤੁਸੀਂ ਤੁਸੀਂ ਸਾਰੇ ਕਮ ਕਾਨ ਦੀ ਗੱਲ ਛੱਡੋ ਬੰਦੇ ਲੈਵਲ ਤੇ ਉਹਨੇ ਕੀ ਕਾਂ ਕਬਈ ਕੀਤੀ ਕੀ ਗੁਰਬਾਣੀ ਦਾ ਉਹਨੇ ਵਿਚਾਰ ਕੀਤਾ ਕੀ ਤੁਹਾਨੂੰ ਦਿੱਤਾ ਕਾਂ ਖਾਏ ਕਿ ਛੱਤੋਂ ਦੇ ਦਾ ਮਤਲਬ ਇਹ ਹੈ ਕਿ ਉਹ ਗੁਰਮਤਿ ਨੂੰ ਸਮਝੇ ਕੁਝ ਗੱਲ ਦਿੱਸੇ ਗੁਰਮੁਖੀ ਹੈ ਗੁਰਮੁਖੀ ਪਹਿਲਾਂ ਆਪ ਕਿ ਆਪ ਸਮਝੇ ਸਮਝ ਜਾਈ ਗੁਰਮੁਖ ਦੇਖ ਦਿਖਾਏ ਹਾਂ ਨਾਨਕ ਗੁਰਮੁਖ ਦੇਖ ਦਿਖਾਏ ਆਪ ਸਮਝੇ ਅਦੂ ਜੇ ਸਮਝਾਵੇ ਆਪ ਦਰਸ਼ਨ ਕਰੇ ਨਾਮ ਦਾ ਸ਼ਬਦ ਦਾ ਦੂਜੇ ਨੂੰ ਕਰਾਵੇ ਕੀਨੇ ਆਪ ਕੀਤਾ ਕੀਨੇ ਕਰਾਇਆ ਜਿੰਨੇ ਡੇਰੇ ਬੜੇ ਨੇ ਕਦਸੇ ਕੱਪਾਂ ਤੇੜੀਆਂ ਮਾਰੀ ਜਾਂਦੇ ਨੇ ਕਿਉਂ ਝੂਠ ਬੋਲਦੇ ਹੋ ਕੀ ਰੱਖਿਆ ਗੱਲਾਂ ਦੇ ਵਿੱਚ ਝੂਠ ਸੱਚੂੜ ਪਿੱਛੇ ਵੀ ਤਾਂ ਬੋਲਦੇ ਆਏ ਨੇ ਸੱਜਣ ਨੂੰ ਹੱਜ ਬੋਲਣ ਨੂੰ ਧਿਆਰ ਨਹੀਂ ਸੱਚ ਨੂੰ ਬੋਲਣ ਨੂੰ ਧਿਆਰ ਦੀ ਧਾਰਮਿਕ ਆਦਮੀ ਹੋਵੇ ਸੱਚ ਖੜਾ ਥਾਗਾ ਝੂਠ ਤੇ ਹੋਵੇ ਤੂੰ ਤਾਂ ਧਰਮ ਦੇ ਨਾ ਉਹ ਤਾਂ ਵੱਡੇ ਫਰਾਡੀ ਨੇ ਕਹਿੰਦਾ ਮੈਂ ਧਾਰਮਿਕ ਆਦਮੀ ਦਾ ਸੱਚ ਬੋਲੇ ਨਾ ਸਾਥੀ ਉਹ ਸਾਥੀ ਬੰਦੇ ਤੂੰ ਖੋਦਰੀ ਬਣ ਲੈ ਸੱਚ ਨੂੰ ਸੱਚ ਝੂਠੀਆਂ ਦੀ ਲੀਲਾ ਦੇ ਰਹੇ ਹੋ ਤੂੰ ਤਾਂ ਵੱਡੇ ਅਪਰਾਧੀ ਆ ਤੁਹਾਡੇ ਨਾਲ ਜਿਸਦਾ ਆਦਮੀ ਚੰਗੇ ਨੇ ਜਿੰਨੇ ਵੱਡੇ ਧਰਮ ਹੁੰਦੇ ਨੇ ਏਡੇ ਵੱਡੇ ਅਪਰਾਧੀ ਹੁੰਦੇ ਨੇ ਤਾਂ ਹੀ ਕਹਣਾ ਬੇਸ ਦਿਖਾਏ ਜਗਤ ਕੋ ਲੋਕ ਨੂੰ ਕੋ ਬਸਕੀਨ ਅੰਤਕਾਲ ਕਾਤੀ ਕਟਿਓ ਬਾ ਇਹਨਾਂ ਨੂੰ ਤਾਂ ਹੀ ਕਿਹਾ ਹੋਇਆ ਇਹ ਵੱਡੇ ਪ੍ਰਾਧੀ ਹੁੰਦੇ ਨੇ ਧਰਮ ਦੇ ਰੋਤੇ ਇਹ ਅੜਕਾ ਬਣ ਜਾਂਦੇ ਨੇ ਪੂਰੇ ਸਮਾ ਲੋਕਾਂ ਦੇ ਰਾਹ ਰੋਕ ਲੈਂਦੇ ਆਪਣੇ ਵਾਲੇ ਬਜ਼ਾਰੇ ਉੱਥੇ ਹੀ ਪਿਛੇ ਮੋੜੀ ਜਾਂਦੇ ਨੇ ਗਾਂ ਜਾਣੇ ਨਹੀਂ ਦਿੰਦੇ ਰੋਕ